ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਨੂੰ ਲੈ ਕੇ ਖਬਰ ਆਈ ਹੈ ਬਹੁਤ ਵੱਡੀ ਕਿ ਭਾਈ ਉਹਨਾਂ ਦੇ ਉੱਤੋਂ ਐਨਐਸਏ ਹਟ ਚੁੱਕੀ ਹੈ, ਔਰ ਦੂਜੇ ਪਾਸੇ ਖਬਰ ਇੱਕ ਹੋਰ ਆ ਜਾਂਦੀ ਹੈ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੇ ਉੱਤੇ ਪੱਕੇ ਤੌਰ ਤੇ ਯਾਨੀ ਮੋਹਰ ਲੱਗ ਗਈ ਹੈ। ਇਹਦੀ ਵੀਡੀਓ ਤੁਹਾਡੇ ਸਾਹਮਣੇ ਧਰੂੰਗਾ ਤੇ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ ਕਿਵੇਂ ਅੰਮ੍ਰਿਤਪਾਲ ਸਿੰਘ ਦੇ ਨਾਲ ਤਸ਼ੱਦਦ ਕਰਦਾ ਔਰ ਕਿਵੇਂ ਅੰਮ੍ਰਿਤਪਾਲ ਸਿੰਘ ਦੇ ਨਾਲ ਹੁਣ ਚਾਲ ਚੱਲੀ ਜਾਂਦੀ ਹੈ। ਬਹੁਤ ਵੱਡਾ ਬਿਆਨ ਆ ਗਿਆ, ਬਹੁਤ ਹੀ ਵੱਡਾ ਬਿਆਨ ਹੈ। ਔਰ ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਦੇ ਸਾਥੀ, ਤੁਹਾਨੂੰ ਮੈਂ ਪਹਿਲਾਂ ਹੀ ਦੱਸ ਦਿਆਂ ਕਿ ਕੱਲ ਸ਼ਾਮ ਤੱਕ ਪੰਜਾਬ ਦੇ ਵਿੱਚ ਪਹੁੰਚਣ ਜਾ ਰਹੇ ਨੇ। ਅੰਮ੍ਰਿਤਪਾਲ ਸਿੰਘ ਅਠਾਰਾਂ ਮਾਰਚ ਨੂੰ, ਯਾਨੀ ਅਠਾਰਾਂ ਮਾਰਚ ਦੀ ਜਿਹੜੀ ਮੋਹਰ ਲੱਗੀ ਹੈ, ਇਹਦਾ ਇੱਕ ਪ੍ਰੂਫ ਤੁਹਾਡੇ ਸਾਹਮਣੇ ਧਰਾਂਗੇ। ਔਰ ਅੰਮ੍ਰਿਤਪਾਲ ਸਿੰਘ ਦੇ ਨਾਲ ਜਿਹੜੀ ਜੁੜੀ ਹੋਈ ਅਪਡੇਟ ਹੈ, ਇਹ ਇਕੱਲੀ ਰਿਹਾਈ ਦੇ ਨਾਲ ਨਹੀਂ ਜੁੜੀ, ਕਿਉਂਕਿ ਜਿਹੜਾ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਏਜੰਡਾ ਚੱਲਣਾ ਉਹ ਵੀ ਤੁਹਾਡੇ ਸਾਹਮਣੇ ਧਰਾਂਗੇ ਕਿ ਇਕੱਲੇ ਅੰਮ੍ਰਿਤਪਾਲ ਸਿੰਘ ਨੂੰ ਅੰਦਰ ਕਿਵੇਂ ਰੱਖਿਆ ਜਾਣਾ। ਰਿਹਾਈ ਤਾਂ ਹੋਣ ਜਾ ਰਹੀ ਹੈ, ਪਰ ਯਾਨੀ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ, ਯਾਨੀ ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਐਸਾ ਤਾਣਾ ਬੁਣਿਆ ਕਿ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚੋਂ ਰਿਹਾ ਨਾ ਹੋਵੇ। ਪਰ ਨਹੀਂ, ਕਿਉਂਕਿ ਹੁਣ ਕੋਰਟ ਵੀ ਜਾਣ ਗਿਆ, ਪੂਰੀ ਹਾਈ ਕੋਰਟ ਨੇ ਵੀ ਇਹ ਗੱਲ ਤੈਅ ਕਰ ਲਈ ਹੈ, ਸੁਪਰੀਮ ਕੋਰਟ ਦੇ ਵਿੱਚੋਂ ਵੀ ਫੈਸਲਾ ਆ ਗਿਆ, ਔਰ ਦੂਜੇ ਪਾਸੇ ਹਾਈ ਕੋਰਟ ਨੇ ਜਿਹੜੀ ਰਾਹਤ ਦਿੱਤੀ ਹੈ ਐਨਐਸਏ ਦੇ ਉੱਤੇ, ਇੱਕ ਬਹੁਤ ਵੱਡੀ ਸੁਣਵਾਈ ਅਠਾਰਾਂ ਮਾਰਚ ਨੂੰ ਹੈ। ਅਠਾਰਾਂ ਮਾਰਚ ਨੂੰ ਉਹਦੇ ਉੱਤੇ ਪੱਕੀ ਮੋਹਰ ਲੱਗੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਰਿਹਾ ਹੋਣ ਜਾ ਰਹੇ ਨੇ। ਤਾਂ ਹੁਣ ਪੰਜਾਬ ਦਾ ਮੁੱਖ ਮੰਤਰੀ ਚਾਲਾਂ ਕਿਵੇਂ ਚੱਲੂ, ਉਹ ਵੀ ਤੁਹਾਨੂੰ ਦਿਖਾਊਂਗਾ। ਪਹਿਲਾਂ ਰਿਹਾਈ ਦੇ ਨਾਲ ਜੁੜਿਆ ਮਾਮਲਾ ਪੂਰਾ ਤੁਹਾਡੇ ਸਾਹਮਣੇ ਧਰੂੰਗਾ, ਸੁਣੋ ਧਿਆਨ ਦੇ ਨਾਲ, ਉਸ ਤੋਂ ਬਾਅਦ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰਾਂਗੇ। ਸੁਣੋ।
ਦੇ ਜਿਹੜੇ ਹੋਰ ਸਾਥੀ ਨੇ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਦਸ ਦੇ ਕਰੀਬ ਉਹਨਾਂ ਦੀ ਗਿਣਤੀ ਹੈ, ਉਹਨਾਂ ਨੂੰ ਰਾਹਤ ਦਿੱਤੀ ਗਈ ਹੈ ਤੇ ਹੁਣ ਉਹਨਾਂ ਦੇ ਉੱਤੇ ਐਨਐਸਏ ਸੂਬਾ ਸਰਕਾਰ ਵੱਲੋਂ ਨਹੀਂ ਵਧਾਇਆ ਜਾ ਰਿਹਾ। ਪੰਜਾਬ ਇਹਨਾਂ ਜਿਹੜੇ ਸਿੱਖ ਬੰਦੀ ਨੇ ਉਹਨਾਂ ਨੂੰ ਪੰਜਾਬ ਲਿਆਂਦਾ ਜਾਵੇਗਾ। ਜੋ ਅੰਮ੍ਰਿਤਪਾਲ ਸਿੰਘ ਦੇ ਨਾਲ ਦੂਸਰੇ ਸਾਥੀ ਰਹੇ ਨੇ, ਉਹਨਾਂ ਦੇ ਨਾਲ ਹੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਉਹਨਾਂ ਨੂੰ ਭੇਜਿਆ ਗਿਆ ਸੀ ਤੇ ਹੁਣ ਜਾਣਕਾਰੀ ਆ ਰਹੀ ਹੈ ਕਿ ਫਿਲਹਾਲ ਵੱਡੀ ਰਾਹਤ ਉਹਨਾਂ ਨੂੰ ਇੱਕ ਤਰੀਕੇ ਨਾਲ ਕਹੀ ਜਾ ਸਕਦੀ ਹੈ। ਐਨਐਸਏ ਫਿਲਹਾਲ ਨਹੀਂ ਵਧਾਇਆ ਗਿਆ ਹੈ, ਵਾਪਸ ਪੰਜਾਬ ਲਿਆਂਦਾ ਜਾਵੇਗਾ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਨੂੰ। ਜੇ ਗੱਲ ਕੀਤੀ ਜਾਵੇ ਤਾਂ ਇਹਨਾਂ ਦੇ ਵਿੱਚ ਪੱਪਲਪ੍ਰੀਤ ਸਿੰਘ, ਗੁਰਮੀਤ ਸਿੰਘ ਬੁੱਕਣਵਾਲਾ, ਦਲਜੀਤ ਸਿੰਘ ਕਲਸੀ, ਤੂਫਾਨ ਸਿੰਘ, ਹਰਜੀਤ ਸਿੰਘ, ਭਗਵੰਤ ਸਿੰਘ ਉਰਫ ਪ੍ਰਧਾਨ ਮੰਤਰੀ ਬਾਜੇਕੇ, ਇਸ ਤੋਂ ਇਲਾਵਾ ਕੁਲਵੰਤ ਸਿੰਘ ਰਾਉਂਕੇ, ਵਰਿੰਦਰ ਫੌਜੀ ਤੇ ਬਸੰਤ ਸਿੰਘ, ਇਹ ਜਿਹੜੇ ਅੰਮ੍ਰਿਤਪਾਲ ਸਿੰਘ ਦੇ ਸਾਥੀ ਨੇ। ਆ ਦੱਸਿਆ ਜਾ ਰਿਹਾ ਕਿ ਐਨਐਸਏ ਹਟਾ ਕੇ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਨੂੰ ਪੰਜਾਬ ਲਿਆਂਦਾ ਜਾਵੇਗਾ। ਅਜਨਾਲਾ ਥਾਣੇ ਹਮਲੇ ਦੇ ਮਾਮਲੇ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਜਿਹੜੀ ਹੈ ਅੱਗੇ ਐਕਸ਼ਨ ਜਿਹੜਾ ਲਿਆ ਜਾਣਾ ਹੈ ਤੇ ਕੱਲ ਜਿਹੜੇ ਸਾਰੇ ਇਹ ਬੰਦੀ ਨੇ ਉਹਨਾਂ ਨੂੰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਤੋਂ ਪੰਜਾਬ ਵਾਪਸ ਲਿਆਂਦਾ ਜਾਵੇਗਾ। ਇਹ ਵੱਡੀ ਜਾਣਕਾਰੀ ਸਾਹਮਣੇ ਆ ਰਹੀ ਹੈ। ਕਰੀਬ ਦੋ ਸਾਲਾਂ ਤੋਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀ ਬੰਦ ਨੇ। ਇਸ ਤੋਂ ਪਹਿਲਾਂ ਅਪ੍ਰੈਲ ਦੋ ਹਜ਼ਾਰ ਤੇਈ ਦੇ ਵਿੱਚ ਕਾਰਵਾਈ ਕਰਦਿਆਂ ਹੋਇਆਂ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਨੂੰ ਗ੍ਰਿਫਤਾਰ ਕੀਤਾ ਸੀ, ਉਹਨਾਂ ਦੇ ਸਾਥੀ ਪੱਪਲਪ੍ਰੀਤ ਨੂੰ, ਜੋ ਕਰੀਬ ਇੱਕ ਮਹੀਨੇ ਤੱਕ ਪੁਲਿਸ ਉਹਨਾਂ ਦੀ ਭਾਲ ਕਰਦੀ ਰਹੀ ਸੀ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਅੰਮ੍ਰਿਤਪਾਲ ਸਿੰਘ ਜੋ ਪਹਿਲਾਂ ਦੁਬਈ ਦੇ ਵਿੱਚ ਮੌਜੂਦ ਸਨ, ਪੰਜਾਬ ਵਾਪਸ ਆਉਂਦੇ ਨੇ। ਵਾਰਿਸ ਪੰਜਾਬ ਦੇ ਜਥੇਬੰਦੀ ਜੋ ਪਹਿਲਾਂ ਦੀਪ ਸਿੱਧੂ ਵੱਲੋਂ ਚਲਾਈ ਜਾਂਦੀ ਸੀ, ਉਹਨਾਂ ਦੀ ਮੌਤ ਤੋਂ ਬਾਅਦ ਉਸ ਦੀ ਕਮਾਨ ਸੰਭਾਲਦੇ ਨੇ। ਪੰਜਾਬ ਦੇ ਵਿੱਚ ਖਾਲਸਾ ਵਹੀਰ ਦੇ ਨਾਲ ਨਾਮ ਦੇ ਨਾਲ ਇੱਕ ਮੁਹਿੰਮ ਦੀ ਸ਼ੁਰੂਆਤ ਕਰਦੇ ਨੇ।
ਯਾਨੀ ਇਹ ਤਾਂ ਰਹੀ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਦੀ ਗੱਲ। ਕੱਲ ਨੂੰ ਪੰਜਾਬ ਦੇ ਵਿੱਚ ਪਹੁੰਚਣ ਜਾ ਰਹੇ ਨੇ ਸਾਰੇ ਸਾਥੀ ਅੰਮ੍ਰਿਤਪਾਲ ਸਿੰਘ ਦੇ। ਔਰ ਹੁਣ ਆ ਜਾਓ ਸੀਐਮ ਭਗਵੰਤ ਮਾਨ ਤੇ, ਕੀ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਰਿਹਾਈ ਦੀ ਮੋਹਰ ਲੱਗੀ ਹੈ, ਉਹਨੂੰ ਵੇਖ ਕੇ ਪੰਜਾਬ ਦਾ ਮੁੱਖ ਮੰਤਰੀ ਵੀ ਡਰ ਗਿਆ, ਦੂਜੀਆਂ ਸਰਕਾਰਾਂ ਵੀ ਡਰ, ਜਿਵੇਂ ਕਿ ਬੀਜੇਪੀ ਦੇ ਨੇਤਾ ਰਵਨੀਤ ਬਿੱਟੂ, ਉਹ ਵੀ ਬਹੁਤ ਸਾਰਾ ਖਿਲਾਫ ਬੋਲਦੇ ਸੀ। ਔਰ ਹੁਣ ਤੁਸੀਂ ਇਹ ਵੇਖਿਓ, ਪੂਰੀ ਗੌਰ ਦੇ ਨਾਲ ਸੁਣਨ ਦੀ ਲੋੜ ਹੈ ਕਿ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਪੰਜਾਬ ਦਾ ਮੁੱਖ ਮੰਤਰੀ ਕਿਵੇਂ ਖੇਲ ਚੱਲਦਾ ਤੇ ਕਿਵੇਂ ਉਹਦੇ ਨਾਲ ਸ਼ਤਰੰਜ ਦਾ ਖੇਲ ਖੇਡਿਆ ਜਾਊਗਾ। ਪੂਰੀ ਖਬਰ ਸੁਣਨ ਦੀ ਲੋੜ ਹੈ ਸਾਡੇ ਪੰਜਾਬੀਆਂ ਨੂੰ। ਦੇਖੋ, ਹੁਣ ਭਾਈ ਅੰਮ੍ਰਿਤਪਾਲ ਸਿੰਘ ਇਕੱਲਾ ਰਹਿ ਜਾਣਾ, ਬਾਕੀ ਦੇ ਸਾਥੀ ਤੁਸੀਂ ਪੱਕੇ ਤੌਰ ਤੇ ਸੁਣ ਚੁੱਕੇ ਹੋਵੋਗੇ ਕਿ ਭਾਈ ਪੰਜਾਬ ਦੇ ਵਿੱਚ ਪਹੁੰਚਣ ਜਾ ਰਹੇ ਆ ਕੱਲ ਨੂੰ। ਔਰ ਹੁਣ ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਇਕੱਲਾ ਰਹਿ ਜਾਣਾ ਡਿਬਰੂਗੜ੍ਹ ਦੇ ਅੰਦਰ, ਔਰ ਕਿਵੇਂ ਉਹਦੇ ਉੱਤੇ ਤਸ਼ੱਦਦ ਕਰਨਾ, ਕਿਵੇਂ ਉਹਨੂੰ ਰਿਹਾਈ ਤੋਂ ਯਾਨੀ ਰੋਕਣਾ ਉਹਦੀ ਰਿਹਾਈ ਨੂੰ, ਇਹ ਤੁਹਾਡੇ ਸਾਹਮਣੇ ਮੈਂ ਪਹਿਲੀ ਵਾਰ ਖੁਲਾਸਾ ਕਰਨ ਜਾ ਰਿਹਾ। ਦੇਖੋ, ਹੁਣ ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਐਸਾ ਤਾਣਾ ਬਣੂਗਾ, ਯਾਨੀ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਇੱਕ ਏਜੰਡੇ ਚੱਲਣੇ ਹਲੇ ਬਾਕੀ ਨੇ। ਅੰਮ੍ਰਿਤਪਾਲ ਸਿੰਘ ਇੰਨੀ ਰਾਹਤ ਦੇ ਨਾਲ ਨਹੀਂ ਬਾਹਰ ਆ ਸਕਦੇ, ਕਿਉਂਕਿ ਪੰਜਾਬ ਦਾ ਮੁੱਖ ਮੰਤਰੀ ਯਾਨੀ ਪੰਜਾਬ ਦੇ ਮੁੱਖ ਮੰਤਰੀ ਨੇ ਹੋ ਸਕਦਾ ਆਪਣੇ ਉੱਤੇ ਅਟੈਕ ਕਰਵਾ ਦੇ ਕਿ ਭਾਈ ਇਹ ਅਟੈਕ ਮੇਰੇ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਬੰਦਿਆਂ ਨੇ ਕੀਤਾ ਤੇ ਦੋਸ਼ ਸਿੱਧਾ ਅੰਮ੍ਰਿਤਪਾਲ ਸਿੰਘ ਤੇ ਲੱਗੇ। ਇਹ ਗੱਲ ਸੋਚਣ ਦੀ ਲੋੜ ਹੈ ਪੰਜਾਬੀਆਂ ਨੂੰ ਕਿ ਜਿਹੜਾ ਬੰਦਾ ਪੰਜਾਬ ਪ੍ਰਤੀ ਲੜਦਾ ਸੀ, ਉਹਦੇ ਸਾਥੀ ਤਾਂ ਬਾਹਰ ਆ ਰਹੇ ਨੇ ਔਰ ਰਹਿ ਗਿਆ ਹੁਣ ਕੱਲਾ ਅੰਮ੍ਰਿਤਪਾਲ ਸਿੰਘ, ਜਿਹਨੂੰ ਕਿ ਪੰਜਾਬ ਦੇ ਲੋਕ ਬੜੇ ਲੰਮੇ ਸਮੇਂ ਤੋਂ ਚਾਹੁੰਦੇ ਨੇ ਕਿ ਅੰਮ੍ਰਿਤਪਾਲ ਸਿੰਘ ਰਿਹਾ ਹੋ ਕੇ ਪੰਜਾਬ ਦੇ ਵਿੱਚ ਆਉਣ। ਪਰ ਪੰਜਾਬ ਦਾ ਮੁੱਖ ਮੰਤਰੀ ਹੁਣ ਤੁਹਾਡੇ ਸਾਹਮਣੇ ਵੇਖਿਆ ਵੀ ਕਿਵੇਂ ਚਾਲਾਂ ਚੱਲਦਾ ਹੈ ਔਰ ਅੰਮ੍ਰਿਤਪਾਲ ਸਿੰਘ ਨੂੰ ਇਕੱਲੇ ਨੂੰ ਯਾਨੀ ਡਿਬਰੂਗੜ੍ਹ ਦੇ ਵਿੱਚ ਰੱਖਣ ਦੀ ਇਹ ਕੋਸ਼ਿਸ਼ ਕਰਨਗੇ, ਕਿਉਂਕਿ ਇਹ ਸੀਐਮ ਮਾਨ ਨੇ ਖੁਦ ਆਪਣੇ ਮੂੰਹ ਦੇ ਵਿੱਚੋਂ ਕਹੀ ਸੀ ਕਿ ਭਾਈ ਸਾਡੇ ਰਾਜ ਦੇ ਵਿੱਚ ਇਹ ਨਫ਼ਰਤੀ ਲੋਕਾਂ ਨੂੰ ਮੈਂ ਬਾਹਰ ਨਹੀਂ ਆਉਣ ਦਿੰਦਾ। ਲੇਕਿਨ ਜਿਹੜੀ ਐਨਐਸਏ ਸਾਥੀਆਂ ਤੇ ਟੁੱਟਦੀ ਹੈ, ਉਹ ਵੀ ਇੱਕ ਛਲਾਵਾ ਗਾ। ਕਿਉਂ? ਯਾਨੀ ਅੰਮ੍ਰਿਤਪਾਲ ਸਿੰਘ ਨੂੰ ਇਕੱਲੇ ਰਹਿਣ ਦੇ ਲਈ ਉੱਥੇ ਛੱਡ ਦਿੱਤਾ ਗਿਆ ਕਿ ਅੰਮ੍ਰਿਤਪਾਲ ਸਿੰਘ, ਇਹਨਾਂ ਨੂੰ ਲੱਗਦਾ ਕਿ ਅੰਮ੍ਰਿਤਪਾਲ ਸਿੰਘ ਬਾਹਰ ਨਹੀਂ ਆਉਣਾ, ਪਰ ਹਾਈ ਕੋਰਟ ਬੰਨਿਓ ਇੱਕ ਵੱਡੀ ਰਾਹਤ ਫਿਰ ਤੋਂ ਮਿਲਣ ਜਾ ਰਹੀ ਹੈ ਅੰਮ੍ਰਿਤਪਾਲ ਸਿੰਘ ਨੂੰ। ਯਾਨੀ ਅੰਮ੍ਰਿਤਪਾਲ ਸਿੰਘ ਦੀ ਸਭ ਤੋਂ ਵੱਡੀ ਖੁਸ਼ਖਬਰੀ ਪੰਜਾਬ ਦੇ ਲੋਕਾਂ ਲਈ ਇਹ ਹੈ ਕਿ ਭਾਈ ਅਠਾਰਾਂ ਮਾਰਚ ਤੱਕ ਅੰਮ੍ਰਿਤਪਾਲ ਸਿੰਘ ਵੀ ਰਿਹਾ ਹੋ ਸਕਦੇ ਨੇ, ਕਿਉਂਕਿ ਇਮਾਨ ਸਿੰਘ ਖਾਰਾ ਨੇ ਦੱਸਿਆ, ਅੱਜ ਵੀ ਦੱਸਿਆ ਕਿ ਅੰਮ੍ਰਿਤਪਾਲ ਸਿੰਘ ਤੋਂ ਹਲੇ ਐਨਐਸਏ ਨਹੀਂ ਹਟੀ, ਕਿਉਂਕਿ ਐਨਐਸਏ ਇਕੱਲੇ ਸਾਥੀਆਂ ਤੋਂ ਹਟੀ ਹੈ। ਅਠਾਰਾਂ ਮਾਰਚ ਨੂੰ ਅੰਮ੍ਰਿਤਪਾਲ ਸਿੰਘ ਦੀ ਕੋਈ ਵੱਡੀ ਖੁਸ਼ਖਬਰੀ ਸਾਹਮਣੇ ਆ ਸਕਦੀ ਹੈ। ਇਹ ਬਹੁਤ ਵੱਡੇ ਅਨੁਮਾਨ ਵਕੀਲਾਂ ਵੱਲੋਂ ਵੀ ਲਾਏ ਜਾ ਰਹੇ ਨੇ, ਕਿਉਂਕਿ ਉਹਨਾਂ ਦੇ ਹੱਥ ਦੇ ਵਿੱਚ ਹੈ ਕੇਸ ਪੂਰੀ, ਉਹਨਾਂ ਦੇ ਹੱਥ ਦੇ ਵਿੱਚ ਜਿਹੜੀ ਇਹਦੀ ਡੋਰ ਹੈ, ਯਾਨੀ ਪੂਰਾ ਪ੍ਰੋਸੀਜਰ ਹੈ, ਉਹ ਸਾਰਾ ਵਕੀਲਾਂ ਦੇ ਹੱਥ ਦੇ ਵਿੱਚ ਹੈ। ਔਰ ਮਾਨ ਸਰਕਾਰ ਹੁਣ ਕਿਵੇਂ ਆਪਣਾ ਏਜੰਡਾ ਚਲਾਉਂਦੀ ਹੈ, ਇਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਵੇਖੋਗੇ। ਇਹ ਗੱਲ ਝੂਠ ਨਹੀਂ ਹੈ, ਕਿਉਂਕਿ ਭਗਵੰਤ ਮਾਨ ਕਦੇ ਨਹੀਂ ਚਾਹੁੰਦਾ ਕਿ ਭਾਈ ਅੰਮ੍ਰਿਤਪਾਲ ਸਿੰਘ, ਪੰਜਾਬ ਦਾ ਉਹ ਨੌਜਵਾਨ ਜਿਹਨੂੰ ਪੰਜਾਬ ਦੀ ਜਨਤਾ ਵੱਡੇ ਪੱਧਰ ਤੇ ਆਪਣਾ ਆਈਡਲ ਮੰਨ ਚੁੱਕੀ ਹੈ, ਯਾਨੀ ਪੰਜਾਬ ਦਾ ਬੱਚਾ ਬੱਚਾ, ਪੰਜਾਬ ਦੀਆਂ ਮਾਵਾਂ, ਭੈਣਾਂ, ਬਜ਼ੁਰਗ ਬੱਚਿਆਂ ਤੱਕ ਅੰਮ੍ਰਿਤਪਾਲ ਸਿੰਘ ਨੂੰ ਵੱਡੇ ਪੱਧਰ ਤੇ ਸਪੋਰਟ ਕੀਤੀ ਜਾਂਦੀ ਹੈ। ਤੇ ਹੁਣ ਸਰਕਾਰ ਨੂੰ ਵੀ ਪਤਾ ਹੈ ਕਿ ਜੇਕਰ ਇੱਕ ਵਾਰ ਅੰਮ੍ਰਿਤਪਾਲ ਸਿੰਘ ਬਾਹਰ ਆ ਗਿਆ ਤੇ ਫੇਰ ਉਹਨੂੰ ਅਸੀਂ ਅੰਦਰ ਕਿਵੇਂ ਕਰਾਂਗੇ, ਜਿਹੜਾ ਕਿ ਏਜੰਡਾ ਇਹਨਾਂ ਨੇ ਪਹਿਲਾਂ ਹੀ ਚਲਾਇਆ ਸੀ। ਜਦੋਂ ਸਰਕਾਰ ਬਣਦੀ ਹੈ, ਨਾਲ ਦੀ ਨਾਲ ਭਾਈ ਅੰਮ੍ਰਿਤਪਾਲ ਸਿੰਘ ਨੂੰ ਚੱਕ ਕੇ ਜੇਲ੍ਹ ਦੇ ਵਿੱਚ ਮਾਰਿਆ। ਤਾਂ ਹੁਣ ਇਹਨਾਂ ਨੇ ਵੇਖਿਆ ਕਿ ਜਿਹੜੀ ਅੰਮ੍ਰਿਤਪਾਲ ਸਿੰਘ ਦੀ ਆਵਾਜ਼ ਹੈ, ਉਹ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਉੱਭਰਨੀ ਸ਼ੁਰੂ ਹੋ ਰਹੀ ਹੈ। ਪੰਜਾਬ ਦੀ ਨੌਜਵਾਨੀ ਚਾਹੁੰਦੀ ਹੈ ਕਿ ਅੰਮ੍ਰਿਤਪਾਲ ਸਿੰਘ ਪੰਜਾਬ ਦੇ ਵਿੱਚ ਆਵੇ ਔਰ ਸਾਡੇ ਕੰਮਕਾਜ ਕਰਨ। ਸਭ ਤੋਂ ਵੱਡੀ ਲੋੜ ਉਹਨਾਂ ਲੋਕਾਂ ਨੂੰ ਆ ਕਿ ਜਿਹੜੇ ਲੋਕਾਂ ਨੇ ਉਹਨੂੰ ਐਮਪੀ ਬਣਾਇਆ, ਖਡੂਰ ਸਾਹਿਬ ਦੇ ਲੋਕਾਂ ਨੇ, ਉਹਨਾਂ ਨੂੰ ਲੋੜ ਖਾਸ ਹੈ। ਪਰ ਵੈਸੇ ਪੰਜਾਬ ਪੱਧਰ ਦੇ ਉੱਤੇ ਦੇਖੀਏ ਤਾਂ ਉਹਨੇ ਇੱਕ ਬਹੁਤ ਵੱਡੀ ਮੁਹਿੰਮ ਚਲਾਈ ਸੀ ਚਿੱਟੇ ਦੇ ਖਿਲਾਫ। ਤਾਂ ਠੀਕ ਆ ਪੰਜਾਬੀਓ, ਮਿਲਦੇ ਆ ਅਗਲੇ ਟੌਪਿਕ ਤੇ। ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜਰੂਰ ਕਰ ਲੈਣਾ ਜੀ। ਧੰਨਵਾਦ।